ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਝੋਟੀਆਂ ਆ ਗਈਆਂ ਵੀਰੋ, ਚੰਗੇ ਰਿਕਾਰਡ ਵਾਲੀਆਂ ਨੇ, ਚੰਗੀਆਂ ਤਲੱਲੇਦਾਰ ਆ। ਆਓ ਵੀਰੇ ਨੰਬਰ ਲੈਣੇ ਆ ਵੀਰ ਜੀ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਸੁਣਾਓ ਵੀਰੇ, ਕੀ ਹਾਲ ਚਾਲ?
ਠੀਕ ਠਾਕ, ਠੀਕ ਠਾਕ, ਆਪਣੀ ਸੁਣਾ।
ਵਧੀਆ ਵੀਰ ਜੀ, ਨਾਂ ਦੱਸਿਓ ਆਪਣਾ।
ਨਾਂ ਅਰਜਨ ਸਿੰਘ ਜੀ, ਪਿੰਡ ਸ਼ਿਕਾਰ ਮਾਛੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ।
ਹਾਂਜੀ,
ਫੋਨ ਨੰਬਰ ਅਠਾਨਵੇਂ ਪੰਜ ਸੌ ਉਨਾਹਠ ਜ਼ੀਰੋ ਛਿਆਸੀ ਛਿਹੱਤਰ।
ਠੀਕ ਆ ਜੀ। ਤਾਂ ਵੀਰ ਜੀ ਆਪਣੇ ਕੋਲ ਅੱਜ ਆ ਗਈਆਂ ਝੋਟੀਆਂ ਚੰਗੀਆਂ ਫਿਰ।
ਆ ਭੋਡੀਆਂ ਵੇਖ, ਕੋਈ ਜਾਲ ਬੱਜੇ ਵਾਲੀਆਂ ਵੇਖ ਕਿੱਦਾਂ ਜਾਲ ਬੱਜੇ ਥੱਲੇ।
ਕਿਆ ਬਾਤ ਹੈ ਜੀ, ਐ ਸਕੰਜੇ ਸਕੁੰਜੇ ਵੇਖੋ ਵੀਰੇ, ਨਾੜਾ ਚੈੱਕ ਕਰੋ ਵਾਨੇ ਤੇ, ਚੰਗੀਆਂ ਤਲੱਲੇਦਾਰ ਵੀਰ ਜੀ ਕੱਢ ਕੇ ਲਿਆ ਯਾਰ ਕੀ ਝੋਟੀਆਂ ਦਾ।
ਇਹ ਨਾੜਾਂ ਵੇਖ ਮਹੀਂ ਦੀਆਂ, ਵੇਖ ਮਹੀਂ ਦੀਆਂ ਨਾੜਾਂ ਆ।
ਤਾਂ ਭੋਡੀਆਂ ਵੀ ਆ ਗਈਆਂ ਵਿੱਚ ਹਨਾ।
ਪੰਦਰਾਂ ਪੰਦਰਾਂ ਸੋਲਾਂ ਕਿਲੋ ਵਾਲੀ ਮਹੀਂ ਆ, ਪੰਦਰਾਂ ਸੋਲਾਂ ਕਿਲੋ ਵਾਲੀ।
ਕਿਆ ਬਾਤ ਹੈ ਜੀ। ਤੇ ਇਹਦੇ ਬਾਰੇ ਦੱਸੀਏ ਵੀਰ ਜੀ, ਪਹਿਲਾਂ ਇਹਦੇ ਬਾਰੇ ਦੱਸਿਓ।
ਇਹ ਹੁਣ ਇਹਦੇ ਥੱਲੇ ਗਿਆਰਾਂ ਕਿਲੋ ਬੌਲਾ ਜੇ, ਪਰਸੋਂ ਚੌਥ ਦੀ ਸੂਈ ਜੇ, ਪਰਸੋਂ ਦੀ ਸੂਈ ਹੈ, ਬੌਲਾ ਹੀ ਆ ਗਿਆਰਾਂ ਬਾਰਾਂ ਕਿਲੋ।
ਅੱਛਾ ਜੀ, ਪਰਸੋਂ ਹੀ ਸੂਈ ਆ, ਗਿਆਰਾਂ ਕਿਲੋ ਬੋਲਾ,
ਪੰਦਰਾਂ ਕਿਲੋ ਦੀ ਗਰੰਟੀ ਦਿੱਤੀ ਜੇ ਉਹਨਾਂ।
ਪੰਦਰਾਂ ਕਿਲੋ ਦੀ। ਬੱਚਾ ਕੀ ਆ ਗਿਆ ਵੀਰ ਜੀ ਇਹਦਾ?
ਹਾਂਜੀ, ਮ ਮਗਰ ਕੱਟੀ ਜੇ ਆ ਵੀ ਨਾੜੂ ਨਾਲ ਜੇ ਕੱਟੀ ਜਾ ਆ ਆ ਆ ਕੱਟੀ ਆ।
ਕੱਟੀ ਆ ਗਈ ਮਗਰ। ਠੀਕ ਆ ਜੀ, ਆ ਕੱਟੀ ਆ ਗਈ ਹੈ।
ਹਾਂ ਹਾਂ,
ਠੀਕ ਆ ਜੀ। ਤਾਂ ਵੇਖੋ ਵੀਰੇ, ਤਾਜੀ ਸੂਈ ਆ, ਸਿੰਗ ਦੀ ਕੁਆਲਿਟੀ ਚੈੱਕ ਕਰ ਲਓ। ਤਾਂ ਫੁੱਲ ਕੱਦ ਵਜਣਾ, ਵਜਣ ਵਾਲੀਆਂ ਤਾਂ ਕਿਆ ਬਾਤਾਂ ਹੀ ਆ, ਕਿਆ ਬਾਤ ਹੈ ਜੀ।
ਵੇ ਥਣ ਥਣ ਕੋਲਾ ਲੱਗਾ ਮਹੀਂ ਦਾ।
ਐ ਵੀਰੇ ਚਮਕਾ ਪੂਰੀ, ਪਤਲਾ ਚਾਮਾ, ਤਾਂ ਲੇਵਾ ਚੈੱਕ ਕਰ ਲਓ।
ਪੰਦਰਾਂ ਕਿਲੋ ਦੀ ਕੋਈ ਲਿਖਾ ਕੇ ਲੈ ਜੇ ਗਰੰਟੀ ਭਾਵੇਂ।
ਬਹੁਤ ਚੰਗੀ ਝੋਟੀ ਭਾਜੀ, ਚਾਰ ਜਾਲੀ ਵਾਲਾ ਚਾਰ ਚੱਡਾ ਲੱਗਾ ਝੋਟੀ ਨੂੰ।
ਠੀਕ ਹੈ ਜੀ, ਚੰਗੇ ਰਿਕਾਰਡ ਵਾਲੀ ਆ ਜੀ। ਕਿਆ ਬਾਤ ਹੈ ਜੀ। ਤਾਂ ਵੇਖੋ ਵੀਰਿਓ, ਪਤਲੇ ਚਮਚਾ, ਵਜਨ ਫੁੱਲ ਆ, ਮੰਜਾ ਡਹਿੰਦਾ ਉੱਪਰ। ਤਾਂ ਲੇਵਾ ਲੂਆ ਚੈੱਕ ਕਰ ਲਓ। ਤਾਂ ਗੇਠ ਗੇਠ ਤੇ ਥਣ ਆ ਗਿਆ। ਕਿਆ ਬਾਤ ਹੈ ਜੀ। ਤਾਂ ਵੀਰੇ ਨਾੜਾ ਨੂਣਾ ਵਾਨੇ ਦੇ ਇੱਕ ਵਾਰੀ ਫੇਰ ਤੋਂ ਚੈੱਕ ਕਰ ਲਓ, ਚੰਗੇ ਰਿਕਾਰਡ ਵਾਲੀ ਹੈ ਜੀ। ਕਿਆ ਬਾਤ ਹੈ ਜੀ,
ਸੀਲ ਬੜੀ ਆ, ਦੋਵੇਂ ਪਾਸੇ ਬਹਿ ਕੇ ਕੋਈ ਚੋਏ ਭਾਵੇਂ ਕੋਈ,
ਬਿਲਕੁਲ। ਤਾਂ
ਧਾਰ ਐਡੀ ਐਡੀ ਮੋਟੀ ਆਉਂਦੀ ਐ।
ਬਹੁਤ ਚੰਗੀ ਝੋਟੀ ਹੈ, ਪੰਦਰਾਂ ਕਿਲੋ ਦੁੱਧ ਆਏਗੀ ਆਰਾਮ ਨਾਲ, ਆਰਾਮ ਨਾਲ।
ਆਰਾਮ ਨਾਲ ਜੀ। ਤਾਂ ਬਾਕੀ ਵੀਰੇ ਚੈੱਕ ਕਰ ਲਓ, ਥਣ ਗੇਠ ਗੇਠ ਤੇ ਲੱਗਿਆ, ਲੇਵਾ ਪਲੀ ਜੁੜੀ ਫੁੱਲ ਆ, ਸਿੰਗ ਦੀ ਕੁਆਲਿਟੀ ਚੰਗੀ ਲੱਗੀ ਆ, ਪਤਲਾ ਚੰਮ ਆ ਗਿਆ ਵੀਰਿਓ। ਤਾਂ ਲੇਵਾ ਚੈੱਕ ਕਰ ਲਓ ਲਾਗੇ ਤੋਂ, ਐ ਥੱਬੇ ਥੁੱਬੇ ਲਾਏ ਆ। ਤਾਂ ਵੀਰ ਜੀ ਦੁੱਧ ਫਿਰ ਚੰਗਾ ਚੋਹੂਗੀ ਹਨਾ ਜੀ?
ਦੁੱਧ ਪੰਦਰਾਂ ਸੋਲਾਂ ਕਿਲੋ ਸੇਵਾ ਤੇ, ਸੇਵਾ ਕੋਈ ਕਰੇ,
ਕੀ ਆਂਦਾ ਇਹਨਾਂ ਦੁੱਧ? ਬਾਕੀ ਅੱਗੋਂ ਸੇਵਾ ਕਿਸੇ ਦੀ ਹਨਾ ਵੀਰੇ, ਸੇਵਾ ਕਰੂ ਤਾਂ ਪੰਦਰਾਂ ਸੋਲਾਂ ਕਿਲੋ ਚੋਲੂ ਕੋਈ ਵੀਰ ਹਨਾ ਜੀ।
ਸੇਵਾ ਕਰੇ ਵੱਧ ਵੀ ਦੇ ਸਕਦੀ ਹੈ। ਹੁਣ ਮੱਖੀ ਮੁੱਖੀ ਬੜੀ ਆ ਵੇ।
ਤਾਂ ਕਿੱਦਾਂ ਮੰਨ ਲਓ ਸੇਵਾ ਨਾ ਹੋਈ ਤੇ ਫਿਰ ਤੇ ਦੁੱਧ ਵੀਰ ਜੀ ਇਹਨੇ ਹਨਾ,
ਹਾਂ, ਫੇਰ ਤੇ ਫੇਰ ਫੇਰ ਤਾਂ ਆਪਣੀ ਮਰਜ਼ੀ ਦਾ ਚੋਣਾ ਕਿਸੇ ਨੇ।
ਬਿਲਕੁਲ ਸਾਲ ਹੀ ਚੀਜ਼ ਆ ਹਨਾ।
ਹੂੰ
ਤਾਂ ਵੀਰ ਜੀ ਇਹਦੇ ਝੋਟੀ ਦੀ ਹੁਣ ਮੁੱਲ ਦੀ ਗੱਲ ਕਰੀਏ ਤਾਂ ਕਿੰਨੇ ਦੀ ਹੋ ਜੂ?
ਮੁੱਲ ਤੇ ਹੈ ਜੀ ਡੇਢ ਲੱਖ ਦੀ ਝੋਟੀ ਮਿਲਦੀ ਹੈ, ਤੇ ਅਸੀਂ ਜੀ ਡੇਢ ਪਾਉਣਾ, ਇਹ ਘੱਟ ਕਰ ਦਿੰਦੇ, ਇੱਕ ਵੀਹ ਦੀ ਦੇ ਦਾਂਗੇ।
ਬਿਲਕੁਲ ਇੱਕ ਵੀਹ ਦੀ।
ਹਾਂ,
ਕਿਆ ਬਾਤ ਹੈ ਜੀ। ਤਾਂ ਵੀਰ ਜੀ ਹੋਰ ਮਾਨਤਾਨ ਹੋ ਜੂ ਛੋਟ ਛਾੜ?
ਹੋਰ ਘੱਟ ਕਰਨਾ ਜਿੰਨੇ
ਹੋ ਜਾਏਗਾ, ਹੋ ਜਾਏਗਾ, ਹੋ
ਹਾਂਜੀ
ਕਰਨੇ ਤੂੰ ਤੂੰ ਕਰਾ ਜਿੰਨੇ ਘੱਟ
ਜਾਏਗਾ, ਜਿੰਨੇ ਨਹੀਂ ਕਹੋਗੇ ਖੁਸ਼ ਹੋ ਗਏ।
ਕਰੋ,
ਕਰਾਉਣੇ ਹੋਰ।
ਕੋਈ ਗੱਲ ਨਹੀਂ ਯਾਰ,
ਚਲੋ ਜ਼ਿਆਦਾ ਨਹੀਂ ਆਂਦੇ ਵੀਰੇ, ਰੇਟ ਠੀਕ ਆ।
ਇੱਕ ਪੰਦਰਾਂ ਦੀ ਦੇ ਦਾਂਗੇ ਯਾਰ, ਪੰਜ ਹੋਰ ਛੱਡ ਦਾਂਗੇ।
ਤਿੰਨ ਹੀ ਜਾਣ ਦੋ, ਬਾਰਾਂ ਦੀ ਹਾਂ ਨਾ।
ਬਾਰਾਂ ਚੋਂ ਸੌ ਰੁਪਈਆ ਹੀ ਮਿਲਣਾ ਜੇ, ਸੌ ਮਤਲਬ ਛੋਟ।
ਕੋਈ ਨਾ ਫੋਨ ਲਾਉਣ ਵੀਰੋ, ਨਹੀਂ ਮੋੜਿਓ ਨਾ ਕਿਸੇ ਨੂੰ,
ਨਹੀਂ ਮੋੜਦੇ, ਨਹੀਂ ਮੋੜਦੇ।
ਨਹੀਂ ਮੋੜਦੇ, ਨਹੀਂ ਮੋੜਦੇ, ਨਹੀਂ ਮੋੜਦੇ।
ਹਨਾ ਜੀ, ਮੋੜਿਓ ਨਾ। ਨਹੀਂ,
ਇੱਕ ਬਾਰਾਂ ਦੀ ਹੋਣੀ ਜੇ, ਹਾਂ ਨਾ ਹੀ ਜੜੀ ਜੇ, ਹਾਂ ਨਾ ਹੀ।
ਇੱਕ ਬਾਰਾਂ ਦੀ।
ਇੱਕ ਬਾਰਾਂ ਦੀ ਹਾਂ ਨਾ ਹੀ।
ਠੀਕ ਆ ਜੀ, ਠੀਕ ਹੈ, ਇੱਕ ਬਾਰਾਂ ਦੀ ਹਾਂ ਨਾ ਹੋ ਗਈ ਹਨਾ।
ਉਹ ਮਹੀਂ ਦੇ ਇੱਕ ਪੰਜੀ ਦੀ ਐ, ਪਰ ਤੂੰ ਚੈੱਕ ਕਰਾ ਫੇਰ ਇੱਕ ਵਾਰੀ, ਵੇਖ ਨਾੜਾਂ ਵੇਖ ਮਹੀਂ ਦੀਆਂ।
ਹਾਂਜੀ, ਕਿਆ ਬਾਤ ਹੈ ਜੀ। ਤਾਂ ਵੇਖੋ ਵੀਰਿਓ ਫੁੱਲ ਵਜਣਾ। ਤਾਂ ਵੀਰ ਕਹਿੰਦਾ ਹੈ ਤਾਂ ਇੱਕ ਪੰਜੀ ਦੀ, ਪਰ ਇੱਕ ਬਾਰਾਂ ਦੀ ਦੇ ਦਾਂਗੇ। ਬਾਕੀ ਲੇਵਾ ਚੈੱਕ ਕਰ ਲਓ, ਐ ਐਚ ਐਫ ਗਾਈਆਂ ਵਾਂਗੂ ਲੱਗਿਆ ਵੀਰ ਜੀ, ਤਾਂ ਪਤਲਾ ਚੰਮ ਓਨੀ ਥੋੜੀ ਆ ਜੀ।
ਬਹੁਤ ਚੰਗੀ ਝੋਟੀ ਏ, ਜਿੰਨੀ ਸਿਫਤ ਕਰ ਲਈ ਓਨੀ ਥੋੜੀ ਹੈ ਜੀ। ਹਾਂ, ਓਨੀ ਥੋੜੀ ਹੈ।
ਵੇਖੋ ਜੀ ਪਸ਼ੂ ਚੰਗਾ ਆ ਹਨਾ ਜੀ, ਸਿਫਤ ਤਾਂ ਆਪੇ ਹੁੰਦੀ ਆ।
ਇਹ ਇੱਕ ਗੱਲ ਹੋਰ ਹੈ, ਧਾਰ ਵਾਲਿਆਂ ਲਈ ਨਹੀਂ ਗੀ ਇੰਨੇ ਦੀ, ਧਾਰ ਵਾਲਿਆਂ ਦੀ ਇੱਕ ਪੰਜੀ ਦੀ ਜੇ, ਧਾਰ ਨਹੀਂ ਜੇ ਦੇਣੀ।
ਅੱਛਾ ਅੱਛਾ, ਹਜ਼ਾਰ ਇੱਕ ਪੰਜੀ ਦੀ। ਅੱਛਾ ਜੀ,
ਬੰਦੇ ਕਈ ਇਹ ਕਹਿ ਦਿੰਦੇ ਤੂੰ ਇੱਕ ਬਾਰਾਂ ਦਾ ਪਾਇਆ ਮੁੱਲ, ਇੱਕ ਬਾਰਾਂ ਦੀ ਧਾਰ ਵਾਲੇ ਨੂੰ ਨਹੀਂ ਜੇ ਮਿਲਣੀ, ਨਗਦ ਵਾਲਿਆਂ ਨੂੰ ਮਿਲਣੀ ਜੇ।
ਹਾਂ, ਅੱਛਾ ਨਗਦ ਵਾਲਿਆਂ ਨੂੰ। ਤਾਂ ਬਾਕੀ ਵੀਰਿਓ ਵੇਖ ਲਓ,
ਨਗਦ ਵਾਲਿਆਂ
ਇਹ ਮੁੱਲ ਜਿਹੜੇ ਪਾਉਣੇ ਨਾ ਨਗਦ ਵਾਲਿਆਂ ਲਈ ਪਾਉਣੇ ਨੇ, ਧਾਰ ਵਾਲਿਆਂ ਦੇ ਹੋਰ ਜੇ ਮੁੱਲ ਉਹ ਫਿਰ ਆਈ- ਆਈ- ਆਪਣੀ ਮਰਜ਼ੀ ਦਾ ਕਰਨਾ ਜੇ ਇੱਥੇ।
ਵੀਰ ਕਹਿੰਦਾ ਨਗਦ ਨੂੰ। ਅੱਛਾ ਜੀ, ਠੀਕ ਹੈ ਜੀ। ਤਾਂ ਵੇਖੋ ਜੀ ਵੀਰ ਜੀ ਦਾ ਪੁਰਾਣੇ ਸਮੇਂ ਤੋਂ ਕੰਮ ਆ ਕਾਫੀ, ਤਾਂ ਚੰਗੇ ਧੜੱਲੇਦਾਰ ਝੋਟੀਆਂ ਲੈ ਕੇ ਆਉਂਦੇ ਆ ਰਿਕਾਰਡ ਵਾਲੀਆਂ।
ਆਪਾਂ ਆ
ਤਾਂ ਬਾਕੀ ਵੀਰੇ ਇੱਕ ਬਾਰਾਂ ਦੀ ਤੁਸੀਂ ਛੋਟ ਛਾੜ ਕੋਈ ਨਾ ਕਰਾਇਓ, ਫੋਨ ਲਾ ਲਿਓ, ਮਾਂ ਤਨ ਕਰ ਦੂ ਵੀਰ। ਅਗਲੇ ਬੰਨੇ ਭੋਡੀ ਝੋਟੀ ਆ ਗਈ ਆ ਜੀ, ਕਿਆ ਬਾਤ ਹੈ।
ਆ ਭੋਡੀ ਝੋਟੀ ਆ,
ਕਿੱਥੋਂ ਲਿਆਂਦੇ ਵੀਰੇ ਕੱਢ ਕੱਢ ਨਗੀਨੇ ਇਹੋ ਜਿਹੇ?
ਇਹ ਭੋਡੀ ਝੋਟੀ ਇੱਥੇ ਲਈ ਇੱਥੋਂ ਲੱਗ ਗਈ, ਐਵੇਂ ਝੂਠ ਮਾਰੀਏ ਬਾਰਡਰ ਦੇ ਕੰਢੇ ਤੋਂ ਹੀ।
ਇਹ ਬਾਰਡਰ ਦੇ ਏਰੀਏ ਤਾਂ ਆਪਣੇ ਬਾਰਡਰ ਦੇ ਏਰੀਏ ਬਹੁਤ ਚੰਗੇ ਪਸ਼ੂ ਆ ਆਪਣੇ ਏਰੀਏ ਦੇ,
ਹਾਂ, ਬੜੇ ਦੁੱਧ ਵਾਲੀ ਝੋਟੀ
ਬਹੁਤ ਚੰਗੇ, ਬਹੁਤ ਚੰਗੇ।
ਚੰਗੇ ਦੁੱਧ ਵਾਲੇ ਨਿਕਲਦੇ ਆ, ਐ ਨੀਲੀ
ਹੈ ਵੀ।
ਇਹ ਭਾਜੀ ਉਹਨਾਂ ਕੋ ਸਾਰੀਆਂ ਝੋਟੀਆਂ ਹੀ ਭੋਡੀਆਂ ਹੀ ਉਹਨਾਂ ਕੋ।
ਰਾਵੀ ਦੀਆਂ ਵੀ ਨਿਕਲਦੀਆਂ। ਬਿਲਕੁਲ,
ਉਹਨਾਂ ਦਾ ਸਾਰਾ ਰਵਾ ਹੀ ਭੋਡਾ ਸੀ, ਇਹ
ਹਾਂ,
ਕਿਆ ਬਾਤ ਹੈ ਜੀ
ਨੀ ਵੀ ਸਿੰਗ ਟਕਾਏ ਨੇ, ਉਦਾਂ ਹੀ ਰਵਾ ਹੀ ਭੋਡਾ।
ਵੀਰੇ। ਰਵਾ ਤੇ ਠੀਕ ਆ, ਲੇਵਾ ਚੈੱਕ ਕਰੋ, ਐ ਸੋਹਣਾ ਲੱਗਿਆ ਹਨਾ, ਤਾਂ ਵਜਨ ਵੋਜਨ ਚੰਗਾ।
ਬਹੁਤ ਚੰਗੀ ਝੋਟੀ ਆਈ ਤੇ। ਹਾਂ,
ਵੇਖੋ ਵੀਰਿਓ ਪੁਰਾਣੇ ਸਮੇਂ ਤੋਂ ਕੰਮ ਆ ਵੀਰ ਉਹਨਾਂ ਦਾ, ਚੰਗੀ ਪਰਖ ਵਾਲੇ ਪਸ਼ੂ ਲੈ ਕੇ ਆਉਂਦੇ ਆ, ਖਾਣ ਚੰਗਾ ਲੱਗਿਆ ਚਵਾਈ ਵਾਲਾ। ਤਾਂ ਕੱਦ ਕਾਠ ਆ।
ਇਹ ਰਵਾ ਹੀ ਭੋਡਾ, ਰਵਾ ਹੀ ਭੋਡਾ ਵਾ, ਇਹ ਰਵਾ ਹੀ ਐਵੇਂ ਆ, ਸਾਰੀਆਂ ਮਈਆਂ ਦੀਆਂ ਭੋਡੀਆਂ ਜਿੰਨਾ ਵੀ ਠੀਕ।
ਅੱਛਾ, ਰਵਾ ਰਵਾ ਐਵੇਂ ਆ ਸੀਗਾ ਬਿਲਕੁਲ।
ਪਹਿਲੇ ਸੂਏ ਝੋਟੀ ਹੈ ਫਿਰ, ਪਹਿਲਾ
ਪਹਿਲਾ ਸੂਆ ਆ,
ਪਹਿਲਾਂ ਪਹਿਲਾਂ ਝੋਟੀ ਪਹਿਲਾਂ ਨਾ।
ਸੂਆ, ਪਹਿਲਾ ਸੂਆ।
ਕਿਆ ਬਾਤ ਹੈ।
ਹਾਂ, ਬਹੁਤ
ਤਾਂ ਥਣ ਥੁਣ ਵੀ ਚੰਗਾ ਲੱਗਿਆ। ਤੇ ਬੱਚਾ ਇਹਦਾ ਕੀ,
ਹਾਂ, ਥਣ ਬਹੁਤ ਚੰਗੇ ਲੱਗੇ ਆ।
ਚੰਗੀ ਝੋਟੀ ਹੈ ਤੇ
ਬੱਚਾ ਇਹਦਾ ਕੀ ਆ ਗਿਆ ਵੀਰ ਜੀ?
ਬੱਚਾ ਦਾ ਕੱਟਾ ਜਿਹਾ ਨੀਲੀ ਦਾ, ਨੀਲੀ ਦਾ ਕਦੇ ਉਹਨਾਂ ਟੀਕਾ ਲਵਾਇਆ ਸੀ ਤਾਂ ਨੀਲੀ ਦਾ ਫਿਰ ਬੱਚਾ ਦੇ ਦਿੱਤਾ ਨੇ।
ਆ ਨੀਲੀ ਦਾ। ਠੀਕ ਹੈ ਜੀ। ਨੀਲੀ ਰਾਵੀ ਦੇ ਉਦਾਂ ਵੀ ਚੰਗੀ ਜ਼ਿਆਦਾ ਸੀਮਨਾਂ ਦੇ ਆਪਣੇ ਕੋਲੇ ਪਸ਼ੂ ਹੁੰਦੇ ਬਾਰਡਰ ਏਰੀਏ ਦੇ। ਤਾਂ ਨੀਲੀ ਰਾਵੀ ਦੀ ਵੀਰੋ ਐਂਡ ਤੇ ਵਿਖਾ ਲੈਣੀ ਵੀਰ ਨੇ, ਜਾਇਜ਼ ਰੇਟ ਤੋਕੜ ਗੱਭਣਾ। ਤੇ ਵੀਰ ਜੀ ਇਹਦੀ ਹੁਣ ਗੱਲ ਕਰੀਏ, ਨੀਲੀ ਰਾਵੀ ਦਾ ਬੱਚਾ ਆ ਗਿਆ ਮਗਰ, ਤਾਂ ਝੋਟੀ ਥੱਲੇ ਕਿੰਨਾ ਦੁੱਧ ਆ ਹੁਣ ਮੌਜੂਦ?
ਝੋਟੀ ਥੱਲੇ ਹੁਣ ਨੌ ਕਿਲੋ ਦੁੱਧ ਏ ਪੱਕਾ, ਕਹਿਣ ਨੂੰ ਭਾਵੇਂ ਦਸ ਗਿਆਰਾਂ ਕਹੀ ਜਾਈਏ, ਪਰ ਨੌ ਕਿਲੋ
ਨੌ ਕਿਲੋ
ਕੰਡੇ ਦਾ ਚਵਾਵਾ ਰੋਜ਼ ਕੰਡੇ ਤੇ।
ਕੰਡੇ ਵਾਲਾ, ਨੌ ਕਿਲੋ ਵਾਲਾ, ਕੰਡੇ ਵਾਲਾ ਨੌ ਕਿਲੋ ਆ ਜੇ।
ਕੰਡੇ ਵਾਲਾ ਨੌ ਕਿਲੋ ਦੁੱਧ ਆ, ਕਿਆ ਬਾਤ ਹੈ। ਤਾਂ ਵੀਰ ਜੀ ਇਹਦੇ ਮੁੱਲ ਦੀ ਗੱਲ ਕਰੀਏ, ਝੋਟੀ ਦੀ ਕਿੰਨੇ ਦੀ ਹੋ ਜੀ ਹੁਣ?
ਮੁੱਲ ਤੇ ਇਹੋ ਜਿਹੀਆਂ ਕਿ ਇੱਕ ਵੀਹ ਦੀਆਂ ਵੇਚੀਆਂ ਨੇ, ਦਸ ਦੀਆਂ ਵੇਚੀਆਂ, ਪਰ ਹੁਣ ਨੱਬੇ ਹਜ਼ਾਰ ਦੀ ਦੇ ਦਾਂਗੇ,
ਕਿਆ ਬਾਤ ਹੈ।
ਨਹੀਂ, ਹੋਰ ਘੱਟ ਕਰਦਾ ਯਾਰ,
ਹੋਰ ਜਾਣ ਦਿਓ ਫਿਰ
ਪੰਜਾਸੀ ਦੀ ਦੇ ਦਾਂਗੇ। ਹਾਂ ਨਾ ਜਿਹੜੀ ਆ।
ਵੀਰ ਜੀ, ਹੋਰ ਕਰ ਦਿਓ ਛੋੜ ਛਾੜ।
ਹੂੰ
ਹੋਰ ਕਰ ਦਈਏ।
ਹੋਰ ਜੋ ਜੋ ਤੂੰ ਛਡਾਉਣਾ ਛਡਾਲਾ ਹੋਰ।
ਚਾਲਾ ਯਾਰ, ਕੋਈ ਗੱਲ ਨਹੀਂ।
ਚਲੋ ਜ਼ਿਆਦਾ ਨਹੀਂ ਕਹਿੰਦੇ, ਉਹਦਾ ਰੇਟ ਤੁਹਾਡਾ ਜਾਇਜ਼ ਆ ਹਨਾ।
ਹਾਂ,
ਰੇਟ ਬੜਾ ਜਾਇਜ਼ ਪਾਇਆ ਝੋਟੀ ਦਾ।
ਛੋੜ ਜਾ ਜੋ ਕੋਈ ਨਾ ਵੀਰੇ ਫੋਨ ਕਰਨਗੇ ਕਰ ਦਿਓ ਮਾਨਤਾਨ। ਤਾਂ ਬਾਕੀ ਹਜੇ ਦੁੱਧੋਂ ਤਾਂ ਵਧੂਗੀ ਫਿਰ
ਦੋ ਹਜ਼ਾਰ ਹੋਰ ਛੱਡ ਦਾ, ਤਿਰਾਸੀ ਦੀ ਹੋਣ ਦੇ ਯਾਰ।
ਅੱਸੀ ਦੀ ਚੱਲਾਂ ਤੇ ਹਾਂ ਨਾ ਪੱਕੀ।
ਅੱਸੀ ਦੀ ਅੱਸੀ ਤੋਂ
ਨਾ ਯਾਰ, ਅਸੀਂ ਬਾਈ ਨਾ ਕੋਈ ਨਹੀਂ ਹੋ।
ਨਾ ਨਾ ਅੱਸੀ ਦੀ ਚੱਲਾਂ ਤੇ ਕੋਈ ਗੱਲ ਨਹੀਂ, ਪਰ ਅੱਸੀ ਤੋਂ ਛੋੜ ਨਹੀਂ ਹੋਣੀ।
ਅੱਸੀ ਤੋਂ ਫਿਰ ਬ੍ਰੇਕਾਂ ਚੁੱਕਦੇ। ਚਲੋ ਚਲ ਠੀਕ ਆ, ਕੋਈ ਵੀਰੇ ਫੋਨ ਲਾਉਣ ਤਾਂ ਵੀਰਿਓ ਅੱਸੀ ਚੋਂ ਮਾਨਤਾਨ ਖੁੱਲਾ ਹੋ ਜੂ।
ਹਾਂ ਹਾਂ, ਕੋਈ ਗੱਲ ਨਹੀਂ ਯਾਰ। ਪਹਿਲਣ ਕੱਟੀ ਆ, ਪਹਿਲਣ। ਹਾਂ, ਬਹੁਤ ਵਧੀਆ ਝੋਟੀ ਆ ਤੇ।
ਪਹਿਲਣ ਕੱਟੀ ਆ,
ਪਹਿਲਾਂ ਕੱਟੀ ਆ,
ਹਾਂ,
ਠੀਕ ਆ।
ਅੱਸੀ ਦੀ ਕੱਟੀ ਕੌਣ ਦਿੰਦਾ?
ਦੁੱਧ ਤੋਂ ਵਧੂਗੀ ਫਿਰ, ਬੱਚਾ ਕੂਲਾ ਹੈ ਤਾਂ ਤਾਜੀ ਆ।
ਦੁੱਧ ਤਾਂ ਵਧੇਗੀ, ਦੁੱਧ ਦਸ ਗਿਆਰਾਂ ਕਿਲੋ ਦੇਗੀ।
ਨਾਰਮਲ ਸੇਵਾਈ।
ਮੇਰੇ ਕੋਲ ਅੱਜ ਹੀ ਆਈ ਆ, ਇਹਦੇ ਪੱਠੇ ਪੁੱਠੇ ਘੱਟ ਖਾਦੇ ਆ।
ਹਾਂ ਹਾਂ, ਬਹੁਤ
ਅੱਛਾ, ਦੁੱਧ ਚੰਗਾ ਕਰ ਜੂਗੀ।
ਹਾਂ, ਦੁੱਧ ਚੰਗਾ ਕਰੇ।
ਚੰਗੀ ਝੋਟੀ, ਚੋਣ ਇੱਕ ਨੰਬਰ, ਚਵਾ
ਆਈ ਅੱਜ ਹੀ ਆਈ, ਹੁਣੀ ਆਈ ਆ।
ਆਹ ਜੇ ਮੈਲਾ ਮੂਲਾ ਮਾਰੂਗੀ
ਪਸਮਾ।
ਮੈਲਾ ਮਾਰੇਗੀ, ਦੁੱਧ ਦੇਗੀ।
ਤਾਂ ਦੁੱਧ ਤੋਂ ਵਧਣਾ ਹੀ ਆ ਇਹਨੇ, ਹਨਾ ਜੀ। ਤਾਂ ਵੀਰੇ ਭੋਡੀ ਝੋਟੀ ਆ, ਚੈੱਕ ਕਰ ਲੋ, ਦੁੱਧ ਤੋਂ ਇਹਨੇ ਵੱਧ ਜਾਣਾ ਵਾ।
ਅਜੇ ਦਸ ਦਿਨ
ਹਜੇ ਵੀਰਾ ਕਹਿੰਦਾ ਮੈਲਾ ਮਾਰਨਾ ਆ, ਝੋਟੀ ਚੰਗੀ ਆ। ਬਾਕੀ ਵੀਰੇ ਤੁਸੀਂ ਫੋਨ ਲਾ ਲਿਓ,
ਦੁੱਧ ਭਾਵੇਂ ਦਸ ਕਿਲੋ
ਬਹੁਤ ਚੰਗੀ ਝੋਟੀ ਹੈ।
ਫੋਨ ਲਾ ਲੈਣਾ, ਅੱਸੀ ਚੋਂ ਮਾਨਤਨ ਹੋ ਜੂ।
ਹੋ ਜਾਏਗਾ। ਸੌ ਸੌ ਰੁਪਈਆ ਅੱਸੀ ਤੋਂ ਵੱਧ ਨਹੀਂ, ਅੱਸੀ ਦਾ।
ਨਹੀਂ ਤੁਸੀਂ ਕਰ ਦੇਣਾ ਕੋਈ ਨਾ ਵੀਰੇ, ਫੋਨ ਲਾ ਲਿਓ, ਵੀਰ ਇਦਾਂ ਹੀ ਕਹਿੰਦਾ ਕਰ ਦੂ ਮਾਨਤਨ ਕੋਈ ਨਾ, ਹਨਾ ਵੀਰੇ, ਹੋ ਜੂ।
ਕੋਈ ਗੱਲ ਨਹੀਂ, ਗਾਹਕਾਂ ਨੂੰ ਰਾਜ ਨਹੀਂ ਕਰੀਦਾ।
ਇੱਕ ਆ ਮਹੀਂ ਆ, ਆ ਮਹੀਂ ਆ, ਇਹ ਵੀ ਤਾਜੀ ਸੂਈ ਆ, ਰਾਤੀ ਸੂਈ ਆ ਜੇ,
ਨਾਰਾਜ਼ ਨਹੀਂ ਕਰਨਾ ਕਿਸੇ ਨੂੰ। ਆ ਠੀਕ ਹੈ ਜੀ। ਰਾਤੀ ਸੂਈ ਆ,
ਇਹ ਕੱਲ ਰਾਤ ਹੀ ਸੂਈ ਜੇ।
ਕੱਲ ਸੂਈ ਆ।
ਹਾਂ,
ਕਿਆ ਬਾਤ ਹੈ। ਨਾੜਾ ਨੂਣਾ ਪਿੰਡੇ ਦੇ ਬਹੁਤ ਬਰੀਕੀ ਜੀ, ਹਨਾ ਜੀ।
ਵੇ ਪਤਲੀ ਵੇ ਮਹੀਂ, ਬਰੀਕ ਨਾੜਾਂ ਵੇ ਇਹਦੀਆਂ ਤੇ ਪਸਮਾ ਜਵਾਕ ਦੇ ਦਾ ਕੀ ਗੱਲਾਂ ਕਰਨਾ ਵਾ।
ਅੱਛਾ ਜੀ,
ਵੇ ਨਾੜਾਂ ਦੀ ਸਾਰੇ ਪਿੰਡੇ 'ਚ ਵੀ ਮਲੈਮ ਵੇ, ਚਮੜੀ ਬਰੀਕ
ਸਾਂਭੀ ਨੀ ਮਈ ਕਿਸੇ
ਬਰੀਕ ਚਮੜੀ,
ਬਰੀਕ ਚਮੜੀ, ਸਾਂਭੀ ਨਹੀਂ ਗਈ ਮਹੀਂ,
ਨੇ। ਹਾਂ,
ਸਾਂਭੀ ਨਹੀਂ।
ਬਰੀਕ ਮਾਲਵੇ ਦੀ ਮਹੀਂ ਆ।
ਬੱਚਾ ਕੀ ਪਾਇਆ ਨੇ?
ਬੱਚਾ ਇਹਦੇ ਮਗਰ ਕੱਟਾ ਹੀ ਆ, ਰਾਤੀ ਸੂਈ ਜੇ।
ਅੱਛਾ, ਰਾਤੀ ਸੂਈ ਆ।
ਉਹ ਆ ਲੰਮੇ ਪਿਆ ਕੱਟਾ ਇਹਦਾ, ਆ ਆ ਦਿਖਾ ਦੇ ਕੱਟਾ ਆਈ।
ਅੱਛਾ, ਰਾਤੀ ਸੂਈ ਹੈ,
ਚੱਲ ਓਏ, ਆਹ ਕੱਟਾ ਇਹਦਾ।
ਠੀਕ ਹੈ ਜੀ। ਤਾਂ ਵੇਖੋ ਵੀਰਿਓ, ਰਾਤ ਦੀ ਸੂਈ ਮੈਂ ਆ, ਪਤਲੇ ਚੰਮ ਚ ਆ ਗਈ ਆ, ਤਾਂ ਹੈ ਵੱਡੇ ਪੱਲੇ ਚ ਆ।
ਹਾਂ,
ਬਾਕੀ ਵੀਰੇ ਨਾੜਾ ਨੂਣਾ ਚੈੱਕ ਕਰ ਲਓ ਪਿੰਡੇ ਤੇ, ਕਿਆ ਬਾਤ ਹੈ।
ਆਹ ਵੇ ਪਿੰਡੇ ਦੀਆਂ ਵੇਖ ਕਿਦਾਂ ਬਰੀਕ ਦਿਖਣ ਡਈਆਂ,
ਐਵੇਂ ਲੱਗਣ ਦਾ ਕਿ ਮੈਂ ਬਾਹਰੇ ਬਾਹਰੇ ਆ, ਹਨਾ ਜੀ, ਤੁਰੀਆਂ ਫਿਰਦੀਆਂ ਨਾੜਾਂ।
ਐਡੇ ਐਡੀ ਮੋਟੀ ਧਾਰ ਆਉਂਦੀ ਫਿਰ।
ਤਾਂ ਲੇਵਾ ਕੀ ਕਹਿਣੇ ਆ, ਚੰਗਾ ਤਲਾਲੇਦਾਰ ਲੇਵਾ ਵੀ ਲੱਗਿਆ ਜੀ ਇਹਨੂੰ, ਤਾਂ ਹੈ ਵੀ ਪਤਲਾ ਚਾਮਾ।
ਉਹ ਮਈ ਮਾਲਵੇ ਦੀ ਮਈ ਸਾਂਭੀ ਨੀ ਕਿਸੇ ਨੇ, ਨਸਲ ਦੀ ਮਈ ਹੈ ਤੇ ਸਾਂਭੀ ਨੀ ਕਿਸੇ ਨੇ।
ਦੁੱਧ ਵਾਲੀ ਮੈਂ ਆ ਜੀ, ਬਿਲਕੁਲ ਨਿਸ਼ਾਨੀਆਂ ਪੂਰੀਆਂ ਨੇ ਦੁੱਧ ਵਾਲੀਆਂ ਵੀਰਿਓ। ਪਿੰਡੇ ਪੰਡੇ ਤੇ ਨਾਣਾ ਇੱਕ ਵਾਰੀ ਫਿਰ ਲੱਗੇ ਤੋਂ ਚੈੱਕ ਕਰ ਲਓ, ਐ ਨਕਸ਼ੇ ਬਣਿਆ ਚੈੱਕ ਕਰੋ, ਕਿਆ ਬਾਤ ਹੈ।
ਇਹ ਕੱਲ ਰਾਤ ਦੀ ਸੂਈ ਜੇ।
ਆ ਮਾੜਾ ਜਿਹਾ ਥਾਣੇ ਕੇ ਬੱਚੇ ਚੁੰਗਿਆ ਹੋਣੀ ਅਜੇ, ਬੱਚਾ ਇਹਨੂੰ ਲੱਗ ਗਿਆ।
ਅੱਛਾ ਜੀ,
ਹੂੰ, ਆ ਤਾਂ ਹੀ ਪਸਮੀ ਆ, ਬੱਚਾ ਲੱਗ ਗਿਆ, ਮਾੜਾ ਜਿਹਾ ਥਣ ਚੁੰਗਿਆ ਬੱਚਾ।
ਠੀਕ ਹੈ ਜੀ,
ਕਿ ਥਣ ਦੀ ਕੋਈ ਗਰੰਟੀ ਨਾ ਭਾਵੇਂ ਕੋਈ ਲੈ ਜੇ, ਕੋਈ ਧਾਰ ਦਾ ਨਹੀਂ ਫਰਕ ਕੁਝ ਨਹੀਂ।
ਠੀਕ ਹੈ ਜੀ। ਤਾਂ ਉਹ ਵੀਰਿਓ ਕੱਟਾ ਗਿਆ ਜੀ ਮਗਰ, ਰਾਤ ਦੀ ਸੂਈ ਆ ਗਈ,
ਉਹ ਤਾਜੀ ਰਾਤੀ ਸੂਈ ਆ। ਹੂੰ, ਬਰੀਕ ਮਹੀਂ ਆ।
ਬਿਲਕੁਲ। ਤਾਂ ਵੀਰ ਜੀ ਇਹਦੇ ਮੁੱਲ ਦੀ ਗੱਲ ਕਰੀਏ ਕਿੰਨੇ ਦੀ ਹੋ ਜੂ?
ਇਹਦਾ ਵੀ ਮੁੱਲ ਜਾਇਜ਼ ਹੀ ਆ, ਇਹ ਵੀ ਅੱਸੀ ਹਜ਼ਾਰ ਦੀ ਦੇ ਦੇਣੀ ਆ।
ਹਾਂਜੀ, ਅੱਸੀ ਦੀ
ਅੱਸੀ ਦੀ ਦੇ ਦੇਣੀ, ਭਾਵੇਂ ਵੱਡੀ ਮਹੀਂ ਹੈ, ਕੋਈ ਗੱਲ ਨਹੀਂ।
ਉਹ ਨਹੀਂ, ਹੋਰ ਘੱਟ ਪਾ ਦਿਓ।
ਜਾਣ ਦੋ ਜਾਇਜ਼ ਵੀਰ ਜੀ,
ਹਾਂ,
ਚੱਲ ਹੋਰ ਪੰਜ ਛੱਡ ਦਾਂਗੇ ਇਹਦਾ ਯਾਰ, ਪਝੱਤਰ
ਪਝੱਤਰ
ਪਝੱਤਰ ਦੀ ਮਈ ਦੇ ਦੇਣੀ।
ਦੀ ਹਾਂ ਨਾ ਹੀ ਆ।
ਹਾਂ ਹਾਂ ਹਾਂ, ਨਾ ਪਝੱਤਰ ਦੀ, ਬਹੁਤ ਚੰਗੀ ਮਈ ਹੈ ਤੇ।
ਤਿਹੱਤਰ ਦੀ ਹਾਂ ਨਾ।
ਨਾ ਹੀ
ਚੱਲ ਤੂੰ ਲਾਲਾ ਰੀ, ਤਿਹੱਤਰ ਦੀ ਚੱਲ ਜਾਣ ਦੇ ਯਾਰ। ਤਿਹੱਤਰ ਤੇ ਸੌ ਰੁਪਈਆ ਹੀ ਛੋਟ ਹੋਣੀ ਹੁਣ, ਤਿਹੱਤਰ ਚ ਸੌ ਰੁਪਈਆ ਹੀ ਛੋਟ ਕਰਨੀ ਹੋਰ ਨਹੀਂ।
ਬਾਕੀ ਕੋਈ ਫੋਨ ਲਾਵੇ। ਅੱਛਾ ਜੀ, ਹਾਂ ਕੋਈ ਨਹੀਂ ਵੀਰੇ, ਹੋ ਜੂਗੀ ਛੋਟ, ਤੁਸੀਂ ਫੋਨ ਜ਼ਰੂਰ ਲਾਇਓ। ਤਾਂ ਚੰਗੀ ਮੈਂ
ਉਹ ਨੀਲੀ ਦੀ ਮਹੀਂ ਆ, ਪੰਦਰਾਂ ਕਿਲੋ ਦੁੱਧ ਦਿੰਦੀ ਰਹੀ, ਉਹ ਫਾਰਮ ਚੋਂ ਲਿਆਂਦੀ ਜੇ।
ਬਹੁਤ ਚੰਗੀ ਮਈ ਹੋਈ,
ਇਹ ਇਹ ਹੈਗੀ ਆ ਗੱਭਣ, ਕੱਢੋ
ਗੱਬਣ ਜੇ,
ਗੱਭਣ ਮਈ ਤਿਆਰ ਹੀ ਹੈ ਦੋ ਚਾਰ ਦਿਨ ਆਏਗੀ।
ਬਾਹਰ ਇਹਨੂੰ, ਲੈ ਆਓ ਬਾਹਰ।
ਗੱਬਣ ਗੱਬਣ।
ਐ ਮਾਨ ਕੀ ਮੁਨ ਕੀ ਅੱਖ ਲੱਗੀ ਜਿੱਦਾਂ ਦਾ, ਹਨਾ ਜੀ।
ਹਾਂ, ਇਹ
ਲਿਆਂਦੇ ਦਿਓ।
ਇਹ ਕਹਿੰਦਾ ਚੌਦਾਂ ਪੰਦਰਾਂ ਕਿਲੋ ਮੈਂ ਸੇਵਾ, ਦੋ ਸੌ ਮਹੀਂ ਜਿਹਦੇ ਕੋਲ ਮਹੀਂ ਲਈ ਆ, ਦੋ ਸੌ ਮਹੀਂ ਉਹਦੇ ਕੋਲ ਆਵੇ ਉੱਤੇ ਕਿੱਦਾਂ ਹਜੇ ਮੈਂ ਬਣੀ ਨਵਾਲੀ ਨਹੀਂ ਹੋਣਾ ਕਦੀ।
ਅੱਛਾ ਜੀ, ਵੇਖ ਲਓ ਵੀਰੇ, ਪਰਖਾ ਤੁਹਾਨੂੰ ਪਸ਼ੂਆਂ ਦੀ, ਲੇਵੇ ਸਾਰਿਆਂ ਦੇ ਬੜੇ ਬੜੇ ਲੱਗੇ ਆ।
ਹਾਂ, ਇਹਨੇ ਅਜੇ ਇਹਨੇ ਚਾਰ ਪੰਜ ਦਿਨ ਲੈਣੇ ਨੇ ਅਜੇ ਮਹੀਂ ਨੇ।
ਖੁੱਲੇ ਲੇਵੇ ਵਾਲੀਆਂ ਲੈ ਕੇ ਆਉਂਦੇ ਤੁਸੀਂ? ਅੱਛਾ ਜੀ, ਦਿਨ ਲੈ ਜੂ ਪੰਜ ਜੀ, ਹਨਾ?
ਹਾਂ, ਪੰਜ ਦਿਨ ਲੈ ਜਾਣੇ ਨੇ ਇਹਨੇ ਤੇ ਅਜੇ ਦਸ ਮਹੀਨੇ ਅੱਜ ਪੂਰੇ ਹੋਏ ਇਹਦੇ।
ਅੱਜ ਤਾਂ ਬਣਨੀ ਕੱਲ ਪਰਸੋਂ ਲੱਗੀ ਮਹੀਂ ਤੇ।
ਅੱਛਾ ਜੀ,
ਬਹੁਤ ਚੰਗੀ ਮਹੀਂ ਹੈ ਜੀ।
ਬੜੇ ਦੁੱਧ ਵਾਲੀ ਪਰ ਪਾਣੀ ਮੋਟੀ ਧਾਰ ਆਉਂਦੀ ਇਹਦੀ।
ਚੰਗੀ ਮੈਂ। ਅੱਛਾ ਜੀ, ਤੇ ਚੰਗੀ ਮੈਂ ਵੀਰੋ, ਚੈੱਕ ਕਰ ਲਓ।
ਵੇ ਪਿੱਛੋਂ ਪੈਂਟ ਵੇ ਕਿੰਨੀ ਹੈ ਕੁੜੀ ਇਹ ਵੀ ਮਹੀਂ ਦੀ।
ਬਿਲਕੁਲ
ਥਣ ਚੱਡਾ ਕਿਹੋ ਜਿਹਾ ਲੱਗਾ,
ਬਿਲਕੁਲ, ਲੇਵੇ ਲੂ ਲੇਵੇ ਲੂਵੇ ਬਹੁਤ ਘੈਂਟ ਹੈ।
ਪਤਲੀ ਮਹੀਂ ਵੇ, ਬਰੀਕ ਵੇ, ਆਵੇ ਚਮੜੀ ਵੇ ਕਾਗਜ਼ ਵਰਗੀ।
ਕੀ ਬਾਤ ਹੈ।
ਹੈਂ, ਕਾਗਜ਼ ਵਰਗੀ ਮਹੀਂ ਹੈ, ਦੁੱਧ ਇਹੋ ਜਿਹੀਆਂ ਮਹੀਆਂ ਦੇ ਦੀਆਂ।
ਬਿਲਕੁਲ। ਤਾਂ ਵੀਰ ਜੀ, ਦਿਨ ਕਿੰਨੇ ਬਾਕੀ ਲੈ ਜੂਏ?
ਇਹ ਪੰਜ ਛੇ ਦਿਨ ਲੈ ਜਾਣੇ, ਦਸ ਮਹੀਨੇ ਹੋ ਗਏ ਜੇ ਇਹਦੇ ਪੂਰੇ ਅੱਜ, ਤੇ ਪੰਜ ਲੈ ਜੇ, ਸੱਤ ਲੈ ਜੇ, ਛੇ ਲੈ ਜੇ ਤੇ ਤਿੰਨ ਲੈ ਜੇ, ਪਤਾ ਕੋਈ ਨਹੀਂ ਇਹ ਗਰਮੀ ਦੀ।
ਅੱਛਾ ਜੀ,
ਬਹੁਤ ਚੰਗੀ ਮਹੀਂ ਹੈ, ਹੱਥ ਮਾਰੀ ਹੱਥ ਸੱਪ ਜਾਂਦਾ ਉੱਤੇ।
ਠੀਕ ਆ ਵੀਰੇ, ਚੰਗੀ ਮੈਂ ਪਤਲੇ ਚੰਮ ਦੀਆਂ ਮੈਂ ਆ ਨੇ।
ਬਸ ਬਸ
ਮਹੀਂ ਬੜੀ ਸ਼ਾਨਦਾਰ ਬੜੇ ਦੁੱਧ ਵਾਲੀ ਆ।
ਮੁੱਲ ਇਹਦਾ ਜੀ?
ਮੁੱਲ ਇਹਦਾ ਜਾਇਜ਼ ਹੀ ਆ, ਮੁੱਲ ਇਹਦਾ ਪਝੱਤਰ ਹਜ਼ਾਰ।
ਮਾਨਤਾਨ।
ਹਾਂ ਨਾ ਸੱਤਰ ਦੀ ਦੇ ਦੇਣੀ ਆ, ਪੱਕੀ ਸੱਤਰ ਦੀ ਦੇ ਦੇਣੀ, ਸੌ ਰੁਪਈਆ ਛੋੜ ਹੀ ਹੋਏਗੀ ਸੱਤਰ ਤੋਂ।
ਪੱਕੀ।
ਠੀਕ ਹੈ ਜੀ। ਤਾਂ ਵੇਖੋ ਵੀਰੇ, ਸੱਤਰ ਹਜ਼ਾਰ ਦੀ ਹੋ ਜੂ, ਵੱਡੇ ਪੱਲੇ 'ਚ ਆ, ਪਤਲਾ ਚੰਮ ਆ ਗਿਆ ਮੈਂ ਦਾ। ਤਾਂ ਤੁਸੀਂ ਵੀਰਿਓ ਫੋਨ ਲਾ ਲਿਓ, ਚੰਗੀ ਚਾਰੂ ਚੂਰੂ ਮੈਂ ਆ, ਚੰਗੇ ਰਿਕਾਰਡ ਵਾਲੀ ਆ। ਫੇਸ ਕੁਆਲਿਟੀ ਚੈੱਕ ਕਰ ਲਓ, ਗੱਬਣ ਮੈਂ ਆ।
ਆ ਵੀ ਪਾ ਦੇ ਨੀਲੀ ਦੀ।
ਤਾਂ ਮਾਂ ਤਨ ਵੀਰੇ ਇਹਦਾ ਕੀ ਦੱਸਿਆ ਹੋਊ ਕੋਈ?
ਇਹ ਸੱਤਰ
ਕਰੋ
ਇਹ ਸੱਤਰ ਦੀ ਹੋਣੀ ਆ।
ਹਜ਼ਾਰ ਤੋਂ ਸੌ ਰੁਪਈਆ ਛੋੜ ਹੀ ਹੋਣੀ, ਉਹਦਾ ਮੁੱਲ ਪਝੱਤਰ ਹਜ਼ਾਰ।
ਯਾਰ, ਘੱਟ ਹੋ ਗਈ ਸੱਤਰ ਦੀ, ਕੋਈ ਨਾ
ਚੱਲ ਯਾਰ
ਉਹ ਲਾ ਨਾ
ਜਾਣ ਦਿਓ।
ਯਾਰ ਹੀ ਛੱਡ ਦਾਂਗੇ ਯਾਰ, ਕੱਖ ਨਹੀਂ ਹੁੰਦਾ।
ਤਾਂ ਬਾਕੀ ਵੇਖੋ ਵੀਰੋ, ਮਾਂ ਤਾਂ ਇਦਾਂ ਹੋ ਜਾਂਦੇ ਹੁੰਦੇ, ਤੁਸੀਂ ਫੋਨ ਜ਼ਰੂਰ ਲਾ ਲਿਓ। ਤਾਂ ਰੇਟ ਵੀਰ ਦੇ ਜਾਇਜ਼ ਆ। ਤਾਂ
ਰੇਟ ਤਾਂ ਮੁਫਤ ਪਹਾੜੇ ਨੇ, ਜੇ ਵੀ ਨਾ ਮੰਨੇ ਕਿਸੇ ਨੇ ਲੈਣਾ ਕੀ ਆ।
ਮੁਫਤ ਮਈਆਂ ਪਾ ਅੱਜ।
ਕੀ ਬਾਤ ਹੈ।
ਆਹ ਨੀਲੀ ਦੀ ਇਹਦਾ ਦੋ ਲੱਖ ਰੁਪਈਆ ਮੈਨੂੰ ਸੱਜਰ ਦਾ ਮਿਲਦਾ ਸੀ, ਨੀਲੀ ਦਾ ਘਰ ਰੱਖੀ ਮੈਂ, ਦੋ ਲੱਖ ਰੁਪਈਆ ਮਿਲਦਾ ਸੀ।
ਨੀਲੀ ਰਾਵੀ, ਟੇਡਾ ਕੱਟ। ਹਾਂਜੀ, ਤਾਂ ਸੱਜਰ ਦਾ।
ਹਾਂ, ਹੁਣ ਇਹ ਥੱਲੇ ਪੰਜ ਛੇ ਕਿਲੋ ਦੁੱਧ ਜੇ ਦੋ ਮਹੀਨਿਆਂ ਦੀ ਗੱਭਣ ਚੱਕ ਪੈਸ।
ਠੀਕ ਹੈ ਜੀ, ਚੱਕ ਪਾਸ।
ਹਾਂ, ਦੋ ਮਹੀਨੇ ਚੱਕ ਕਰਾ ਕੇ ਕੋਈ ਖੜੇ,
ਤੇ ਦੁੱਧ ਪੰਜ ਕਿਲੋ, ਪੰਜ ਕਿਲੋ।
ਦੁੱਧ ਪੰਜ ਕਿਲੋ, ਭਾਵੇਂ ਕਿ ਦੋ ਟਾਈਮ ਚੋਲੇ ਭਾਵੇਂ ਇੱਕ ਟਾਈਮ ਚੋਲੇ, ਅਸੀਂ ਜੀ ਕਰੇ ਦੋ ਚੋਲੀ ਦਾ, ਜੀ ਕਰੇ ਇੱਕ ਟਾਈਮ ਚੋਲੀ ਦਾ।
ਬਿਲਕੁਲ। ਤਾਂ ਹੈ ਵੀ ਟੇਢੇ ਕੱਟ ਦੀ ਪਿਓਰ ਝੋਟੀ ਕਿੱਡੀ ਆ ਜੀ, ਚੋਗੀ ਆ।
ਤੇ ਅਜੇ ਦੰਦੀ ਵੀ ਚੌਗੀ ਜੇ, ਚੌਗੀ ਦੰਦੀ ਅਜੇ ਆ ਵੇਖੋ, ਚੌਗੀ ਦੰਦੀ ਆ ਵੇਖ, ਕੱਟ ਵੇਖਦਾ।
ਕੀ ਬਾਤ ਹੈ ਜੀ, ਟੇਢਾ ਕੱਟ ਆ ਜੀ।
ਹੂੰ
ਇਹ ਕਈ ਮੱਥੇ ਤੇ ਬਿੰਦੀ ਬੁੰਦੀ ਨੂੰ ਟੇਢਾ ਕੱਟ ਕਹਿ ਦਿੰਦੇ ਆ, ਹਨਾ?
ਆ ਟੇਢੇ ਕੱਟ
ਇਹਨੂੰ ਆਂਦੇ ਆ ਟੇਢਾ ਕੱਟ, ਸਿਰੇ ਤੋਂ ਲਾ ਕੇ ਐ ਧੁਰ ਤੱਕ ਆ। ਕੀ ਬਾਤ ਹੈ ਜੀ, ਐਂਡ ਕਰਾਈ ਬਈ, ਖੋਲੋ। ਤਾਂ ਵੇਖੋ ਵੀਰੇ, ਖੁਰਾਂ ਖਰਾਂ ਦੇ ਨਿਸ਼ਾਨੀਆਂ ਚੈੱਕ ਕਰ ਲਓ, ਹਵਾਨੇ ਤੇ ਪੂਛ ਤੇ।
ਇਹ ਇਹ ਇੱਕ ਇਹਦੀ ਇਹ ਹੋਰ ਗੱਲ ਹੈ ਵੀ ਜਦੋਂ ਕਦੇ ਜਦੋਂ ਲੋੜ ਪਈ ਉਦੋਂ ਚੋਲੋ ਇਹਨੂੰ, ਉਹ ਨਸਲ ਹੈ।
ਕੀ ਬਾਤ ਹੈ ਜੀ। ਉਦੋਂ ਨਸਲ ਆ ਨਾ, ਇਹੀ ਤਾਂ ਨਸਲ ਆਪਣੇ ਏਰੀਏ ਦੀ ਮਸ਼ਹੂਰ ਆ, ਬਾਰਡਰ ਏਰੀਏ ਦੀ ਨੀਲੀ ਰਾਵੀ।
ਇਹਦੇ ਵੇਚਦੇ ਵੀ ਸੀਗਾ ਤੇ ਫਿਰ
ਬਹੁਤ ਚੰਗੀ ਝੋਟੀ ਇਹਦੇ।
ਨੀਲੀ ਨੀਲੀ ਰਾਵੀ ਹੁੰਦੀ ਆ।
ਹਾਂ, ਕਿੱਥੇ ਲੱਭਦੇ ਹੀ ਰਹੇ ਹੋ ਜੇ।
ਨਹੀਂ ਲੱਭਦੇ ਜੀ, ਨਹੀਂ ਲੱਭਦੇ। ਇਹਦਾ ਕਿਹੜੀ ਵੀਡੀਓ 'ਚ ਆ ਜਾਂਦੀ ਆ ਨਾ, ਬੱਲੇ ਬੱਲੇ ਹੋ ਜਾਂਦੀ ਵੀ ਨੀਲੀ ਰਾਵੀ, ਨੀਲੀ ਰਾਵੀ।
ਇਹ ਇਹ ਕੱਟ ਵਾਲੀ ਮਿਲਦੀ ਨਹੀਂ ਕਿਤੋਂ।
ਨਾਲੇ ਕੱਦ ਕਾਠ ਵਾਲੀ ਆ ਜੀ, ਵੱਡੀ ਆ, ਫੁੱਲ ਕੱਦ ਕਾਠ ਆ, ਨੀਲੀ ਰਾਵੀ, ਟੇਢਾ ਕੱਟ।
ਆ ਹੱਥ ਨਹੀਂ ਰੱਖਿਆ ਜਾਂਦਾ ਤੇ ਨਵਾਲਿਆ, ਨਿੱਕਾ ਮੁੰਡਾ ਨਵਾਲਦਾ ਕੋਈ ਨਵਾਲੀ ਨਹੀਂ ਜਾਂਦੀ।
ਕਿਆ ਬਾਤ ਹੈ ਜੀ।
ਵੱਡੀ ਝੋਟੀ ਹੈ, ਘਰ ਹੀ ਇਹ ਮਈ, ਇਹਦੀ ਮਾਂ ਸੂਈ ਹੈ, ਪਾਲੀ ਘਰ ਦੀ ਆ।
ਸਿੰਘ ਵੀ ਚਿੱਟਾ ਲੈ ਗਈ ਹੈ ਨਾ?
ਆ ਚਿੱਟਾ ਸਿੰਘ ਵੇਖ ਆਵੇ।
ਕੀ ਬਾਤ ਹੈ। ਤਾਂ ਹੁਣ ਤੋਕੜ ਗੱਭਣ ਆ ਗਈ ਆ, ਤਾਂ ਵੀਰ ਜੀ ਮਿਲਦੀ ਤਾਂ ਕਦੋਂ ਤੁਸੀਂ ਦੱਸਿਆ ਫਿਰ ਇਦਾਂ ਹੀ ਕਿ ਪਹਾੜੇ ਪਹਾੜੇ ਤੇ ਮਿਲਦੀ ਆ ਹਨਾ?
ਪਹਾੜੇ ਦੇ ਪਹਾੜੇ ਦੇ।
ਤੇ ਇਹਦੇ ਹੁਣ ਮੁੱਲ ਦੀ ਗੱਲ ਕਰੀਏ ਤੇ ਕਿੰਨੇ ਦੀ ਦੇ ਦੇਣੀ ਇਹ?
ਮੁੱਲ ਹੁਣ ਇਹਦਾ ਕਾਹਦਾ ਵੈਹੀ ਕਰਨਾ, ਸੱਜਰ ਦਾ ਦੋ ਲੱਖ ਮਿਲਦਾ ਸੀ, ਹੁਣ ਇਹ ਦੇ ਦਾਂਗੇ ਅੱਸੀ ਹਜ਼ਾਰ ਦੀ।
ਹਾਂਜੀ ਹਾਂਜੀ, ਕੀ ਬਾਤ ਹੈ ਜੀ। ਆ ਚਲੋ ਹੁਣ ਸੂਆ ਚੋਲਿਆ ਹਨਾ,
ਨਹੀਂ ਘੱਟ ਪਾ ਦਿਓ।
ਹੂੰ ਸੂਆ ਚੋ ਹੀ ਲਿਆ ਹੁਣ ਇੱਕ ਕਿਸਮ ਦਾ।
ਵੀ ਸੂਆ ਚੋਲਿਆ ਹਾਂ, ਤੋਕੜ ਗੱਭਣ ਆ, ਚਲੋ ਗਾੜੀ ਕੋਈ ਵੀਰ ਸਾਂਭ ਲੂਗਾ ਤਾਂ ਮੁੱਲ ਪਾ ਜੂ।
ਹਾਂ,
ਅੱਸੀ ਦੀ,
ਤਾਂ ਹੋਰ ਛੱਡ ਦਾਂਗੇ ਦੋ ਹਜ਼ਾਰ, ਪਝੱਤਰ ਦੀ ਦੇ ਦਾਂਗੇ ਯਾਰ, ਪਝੱਤਰ ਦੀ।
ਪਝੱਤਰ ਦੀ, ਦੋ ਹੋਰ ਛੱਡ ਦਿਓ, ਤਿਹੱਤਰ ਦੀ।
ਹਾਂ ਨਾ, ਤਿਹੱਤਰ ਦੀ ਸੌ ਰੁਪਏ ਛੋੜ ਹੀ ਹੋਣੀ।
ਬਾਕੀ ਵੀਰੇ ਫੋਨ ਲਾ ਲਿਓ, ਸੋ ਕਹਿੰਦਾ ਵੀਰਾ ਕਰੂਗਾ ਹਜ਼ਾਰ ਖੰਡ। ਝੋਟੀ ਚੰਗੀ ਜੋ, ਟੇਢੇ ਕੱਟ ਵਾਲੀ ਆ, ਐ ਥਣ ਥੁਣ ਚੰਗਾ ਚਵਾਈ ਵਾਲਾ ਲੱਗਿਆ। ਤਾਂ ਵੀਰੇ ਕਿਹੜਾ ਵੀਰਾ ਸਾਂਭ ਲੂ ਫਿਰ ਵੀਰੇ ਚੰਗਾ ਮੁੱਲ ਦੇ ਕੇ ਜਾਊ।
ਠੰਡੀ ਧੀਰੀ ਝੋਟੀ ਆ,
ਸੀਲਸ ਲੱਗ,
ਵੇਖ ਢਿੱਲਣਾ ਥੋੜਾ ਕਦੇ ਇਹਨੇ, ਜਿੱਦਾਂ ਮਰਜ਼ੀ ਕੋਈ ਚੋਏ।
ਕਿਆ ਬਾਤ ਹੈ ਜੀ। ਤੇ ਇਹੋ ਜਿਹਾ ਪਸ਼ੂ ਬਹੁਤ ਘੱਟ ਮਿਲਦਾ ਹਨਾ ਜੀ।
ਇਹੋ ਜਿਹੀ ਮਿਲਦੀ ਨਹੀਂ ਕਿ ਕਿਤੋਂ, ਇਹ ਤੇ ਵੇਚਦੀ ਨਹੀਂ ਸੀ।
ਅੱਛਾ ਜੀ, ਠੀਕ ਹੈ ਜੀ।
ਆਹ ਦੁੱਧ ਦਾ ਨਹੀਂ ਸਰਦਾ, ਇੱਕ ਮਹੀਂ ਸੱਜਰ ਰੱਖਣੀ ਪੈਂਦੀ ਆ।
ਔਰ ਬਹੁਤ ਸਸਤੇ ਰੇਟ ਤੇ ਵੀਡੀਓ ਪਾਈ ਏ, ਜੈ ਰੇਟ ਪਾਈ।
ਨਹੀਂ ਜਾਇਜ਼ ਹੈ ਜੀ, ਨਹੀਂ ਜਾਇਜ਼ ਰੇਟ ਹੈ ਜੀ।
ਹਾਂ,
ਆ ਮੁਫਤ ਮਈਆਂ ਤੈਨੂੰ ਪਾਤੀਆਂ ਅੱਜ ਵੇਖੀ ਜਾਏਗੀ, ਕਈਆਂ ਚੋਂ ਘਟਣ ਡਏ ਨੇ ਪੈਸੇ।
ਨਹੀਂ ਪਾਤੀਆਂ ਜਾਇਜ਼, ਜਾਇਜ਼ ਪਾਤੀਆਂ ਜੀ।
ਮੈਂ ਚੱਲ ਅੱਜ ਫਿਰ ਵੀਡੀਓ ਤੇਰੀ ਚੱਲੇ।
ਨਹੀਂ ਕਈ ਵੀਰਾਂ ਦੇ ਫੋਨ ਆਉਂਦੇ ਆ, ਵੀਰ ਜੀ ਡੇਢ ਲੱਖ ਤੋਂ ਥੱਲੇ ਥੱਲੇ ਮੈਂ ਦੇ ਮੁੱਲ ਪਵਾਇਓ,
ਵੇ ਕੱਟ ਵੇ
ਅਸੀਂ
ਤਾਂ ਮੈਂ ਨਾ ਤੁਸੀਂ
ਝੋਟੀ ਦਾ।
ਵੇਖਦੇ ਨੂੰ ਅਜੇ ਲੋਕੀ ਗਲੀਆਂ ਮੰਗੇ ਤਾਂ ਨੱਬੇ ਨੱਬੇ ਹਜ਼ਾਰ ਮੰਗੀ ਜਾਂਦੇ
ਲੱਖ ਤੋਂ ਥੱਲੇ ਪਾਤੇ।
ਆਪਾਂ ਦੀ ਜਰਾ ਫੋਟੋ ਫਾਟੋ ਖਿੱਚ ਲਈ।
ਨੇ। ਹਾਂ ਹਾਂ,
ਖਿੱਚਦੇ ਆ ਜੀ। ਵੇਖੋ ਵੀਰਿਓ, ਚੈੱਕ ਕਰੋ, ਕਿਆ ਬਾਤ ਹੈ ਜੀ। ਠੀਕ ਹੈ ਵੀਰ ਜੀ, ਬੰਨੋ ਲੈ ਆਓ।
ਲੈ ਉਹ
ਤਾਂ ਵੇਖੋ ਵੀਰਿਓ, ਚੰਗੀਆਂ ਝੋਟੀਆਂ ਨੇ ਵੀਰੇ ਕੋਲੇ, ਚੰਗੇ ਰਿਕਾਰਡ ਵਾਲੀਆਂ ਨੇ। ਤਾਂ ਬਾਕੀ ਵੀਰੇ ਤੁਸੀਂ ਫੋਨ ਲਾ ਲਿਓ, ਰੇਟ ਵੀਰ ਦੇ ਜਾਇਜ਼ ਆ, ਬਾਕੀ ਮਾਂ ਤਨ ਵੀ ਖੁੱਲੇ ਹੋ ਜਾਣਗੇ। ਤਾਂ ਚੰਗੇ ਰਿਕਾਰਡ ਵਾਲੀਆਂ ਨੇ, ਵੱਡੇ ਪੱਲੇ 'ਚ ਨੇ, ਪਤਲੇ ਚੰਮ ਵਾਲੀਆਂ ਨੇ। ਤਾਂ ਵੀਰੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਜੋ ਤੁਹਾਨੂੰ ਨਵੀਂ ਤੋਂ ਨਵੀਂ ਵੀਰੇ ਵੀਡੀਓ ਲਿਆ ਕੇ ਵਿਖਾਲੀ ਜਾਵੇ। ਹਾਂਜੀ ਵੀਰ ਜੀ, ਆਪਣਾ ਐਡਰੈਸ ਦੱਸ ਦਿਓ ਇੱਕ ਵਾਰ ਫਿਰ। ਹਾਂ ਵੀਰੇ, ਨਾਂ ਦੱਸ ਦਿਓ ਇੱਕ ਵਾਰ ਆਪਣਾ।
ਨਾ ਅਰਜਨ ਸਿੰਘ, ਪਿੰਡ ਸ਼ਿਕਾਰ ਮਾਛੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ।
ਹਾਂਜੀ, ਠੀਕ ਹੈ ਜੀ। ਹਾਂਜੀ,
ਫੋਨ ਨੰਬਰ ਅਠਾਨਵੇਂ ਪੰਜ ਸੌ ਉਨਾਹਠ ਜ਼ੀਰੋ ਛਿਆਸੀ ਛਿਹੱਤਰ।
ਠੀਕ ਹੈ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਸਤਿ।